ਸਤਿ ਸ਼੍ਰੀ ਅਕਾਲ ਜੀ, ਮੈਂ ਬਾਜਵਾ Boutique ਤੋਂ, ਬਰਨਾਲਾ ਸਿਟੀ ਤੋਂ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜਿਹੜੀ ਆਪਣੀ ਅੱਜ ਵਾਲੀ ਵੀਡੀਓ ਰਹੂਗੀ ਜੀ, Handwork ਦੀ ਵੀਡੀਓ ਰਹੂਗੀ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹਿਣਾ। ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ। ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ। 1 ਬਾਏ 1 ਪ੍ਰੋਪਰ ਸਾਰੇ ਸੂਟ ਦੀ ਡਿਟੇਲਿੰਗ ਦੇ ਵਿੱਚ ਜਾ ਕੇ ਆਪਾਂ ਜਿਹੜਾ ਸਮਝਾਵਾਂਗੇ ਜੀ। ਇਹ ਵਾਲੇ ਸਾਰੇ ਕਲਰ ਹੀ ਰਹਿਣਗੇ। ਇੱਕ ਕਲਰ ਨੂੰ ਆਪਾਂ ਓਪਨ ਕਰਕੇ ਦਿਖਾਵਾਂਗੇ, ਬਾਕੀ ਕਲਰਾਂ ਦੇ ਸਾਰਿਆਂ ਦੇ ਜਿਹੜਾ ਆਪਾਂ ਕਲਰ ਵੈਸੇ ਹੀ ਮੈਂਸ਼ਨ ਕਰ ਦਾਂਗੇ। ਇੱਕ ਨੂੰ ਸਾਰਾ ਪ੍ਰੋਪਰ ਡਿਟੇਲਿੰਗ ਦੇ ਵਿੱਚ ਜਾਵਾਂਗੇ। ਸਟਾਰਟਿੰਗ ਕਰਦੇ ਹਾਂ ਜੀ ਆਪਾਂ ਇਹ ਵਾਲੇ ਕਲਰ ਤੋਂ। ਕਲਰ ਰਹੂਗਾ ਔਰੇਂਜ, ਫੈਬਰਿਕ ਰਹੂਗੀ ਔਰਗੈਂਜਾ। ਜਿਹੜਾ ਵਰਕ ਹੋਇਆ ਹੋਇਆ ਆਰੀ ਪਲੱਸ ਹੈਂਡ ਦੇ ਨਾਲ, ਬਹੁਤ ਹੀ ਨੀਟ ਐਂਡ ਕਲੀਨ ਜਿਹਾ ਕੰਮ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋਗੇ। ਨੈਕ ਦੇ ਉੱਪਰ ਕੰਮ ਹੋਇਆ ਹੋਇਆ, ਬਹੁਤ ਹੀ ਸਾਫ਼ ਸੁਥਰਾ ਜਿਹਾ ਕੰਮ ਹੋਇਆ। ਬੋਥ ਸਾਈਡ ਤੇ ਪੈਨਲ ਬਣੇ ਹੋਏ ਨੇ, ਪੈਨਲ ਵੀ ਚੈੱਕ ਕਰ ਸਕਦੇ ਹੋ ਤੁਸੀਂ। ਐਂਡ ਬਹੁਤ ਹੀ ਸੋਹਣਾ ਜਿਹਾ ਕੰਮ ਜਿਹੜਾ ਬਾਹਾਂ ਦੇ ਉੱਪਰ ਬਣਿਆ ਹੋਇਆ, ਬਾਹਾਂ ਦਾ ਕੰਮ ਵੀ ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਬਾਟਮ ਜਿਹੜੀ ਰਹੂਗੀ ਸਿਲਕ ਦੀ ਰਹੂਗੀ। ਬਾਟਮ ਦੇ ਉੱਪਰ ਵੀ ਨੈਕ ਵਾਲਾ ਕੰਮ ਨਾਲ ਦਾ ਹੀ ਕੰਮ ਕੀਤਾ ਹੋਇਆ ਜੀ। ਦੁਪੱਟਾ ਜਿਹੜਾ ਰਹੂਗਾ ਇਹਦੇ ਨਾਲ ਟਾਈ ਐਂਡ ਡਾਈ ਦਾ ਦੁਪੱਟਾ ਰਹੂਗਾ, ਪ੍ਰੋਪਰ ਲੈਸਿਸ ਲਗਾ ਕੇ ਜਿਹੜੀ ਫਿਨਿਸ਼ਿੰਗ ਦਿੱਤੀ ਹੋਈ ਆ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਜਿਹੜਾ ਬਣ ਕੇ ਰੈਡੀ ਹੋਇਆ। ਇਸ ਪ੍ਰਾਈਸ ਦੇ ਵਿੱਚ ਕੋਈ ਵੀ Handwork ਦਾ ਸੂਟ ਨਹੀਂ ਆਊਗਾ ਜਿਸ ਪ੍ਰਾਈਸ ਦੇ ਵਿੱਚ ਅਸੀਂ ਤੁਹਾਨੂੰ Handwork ਦਾ ਸੂਟ ਦੇ ਰਹੇ ਹਾਂ। ਸਿਰਫ ਪ੍ਰਾਈਸ ਰਹੂਗਾ ਜੀ 2250 ਰੁਪਇਆ। ਪ੍ਰਾਈਸ ਰਹੂਗਾ 2250 ਰੁਪਇਆ। ਡਿਸਕਾਊਂਟ ਦੇ ਉੱਪਰ ਇਹ ਵਾਲੇ ਸੂਟ ਹੈਗੇ ਨੇ। ਕਲਰ ਅਸੀਂ ਤੁਹਾਨੂੰ 1 ਬਾਏ 1 ਸਾਰੇ ਹੀ ਮੈਂਸ਼ਨ ਕਰ ਦਨੇ ਆ। ਕਲਰ ਸਾਰੇ ਹੀ ਬਹੁਤ ਪਿਆਰੇ ਨੇ। ਸੈਕਿੰਡ ਕਲਰ ਰਹੂਗਾ ਇਹ ਵਾਲਾ ਕਲਰ, ਲਾਈਟ ਜਿਹਾ ਕਲਰ ਹੈ ਜੀ। ਇਹਦੇ ਨਾਲ ਦੁਪੱਟਾ ਜਿਹੜਾ ਰਹੂਗਾ ਇਹ ਵਾਲਾ ਰਹੂਗਾ। ਇਹ ਵਾਲਾ ਦੁਪੱਟਾ ਆ ਗਿਆ, ਸਕਾਈ ਜਿਹਾ ਕਲਰ ਹੈ ਜੀ। ਉਸ ਤੋਂ ਜਿਹੜਾ ਅਗਲਾ ਕਲਰ ਰਹੂਗਾ ਇਹ ਵਾਲਾ ਰਹੂਗਾ। ਕਲਰ ਅਸੀਂ ਤੁਹਾਨੂੰ ਇੱਕ ਕਲਰ ਓਪਨ ਕਰਕੇ ਦਿਖਾਇਆ, ਬਾਕੀ ਸਾਰੇ ਕਲਰ ਓਪਨ ਕਰਕੇ ਨਹੀਂ ਦਿਖਾਵਾਂਗੇ। ਇਸ ਤੋਂ ਅਗਲਾ ਕਲਰ ਆ ਗਿਆ ਜੀ ਇਹ ਵਾਲਾ, ਬਹੁਤ ਹੀ ਪਿਆਰਾ ਜਿਹਾ ਕਲਰ ਆ। ਵਰਕ ਸਾਰਿਆਂ ਤੇ ਸੇਮ ਹੋਇਆ, ਪੀਚ ਜਿਹਾ ਕਲਰ ਰਹੂਗਾ। ਇਸ ਤੋਂ ਅਗਲਾ ਕਲਰ ਆ ਗਿਆ ਜੀ ਯੈਲੋ। ਲਓ, ਐਕਚੁਅਲ ਕਲਰ ਇਹਦਾ ਹੈਗਾ ਇਹ ਵਾਲਾ ਤੇ ਬਾਟਮ ਇਹਦੀ ਹੈਗੀ ਹੈ ਜੀ ਇਹ ਵਾਲਾ, ਸੌਰੀ, ਦੁਪੱਟਾ ਇਹਦਾ ਹੈਗਾ ਇਹ ਵਾਲਾ। ਇਸ ਤੋਂ ਅਗਲਾ ਕਲਰ ਆ ਗਿਆ ਇਹ ਵਾਲਾ, ਜੋ ਅਸੀਂ ਪਹਿਲਾਂ ਤੁਹਾਨੂੰ ਦਿਖਾਇਆ ਹੈਗਾ, ਤੇ ਦੁਪੱਟਾ ਆ ਗਿਆ ਇਹ ਵਾਲਾ ਟਾਈ ਐਂਡ ਡਾਈ ਦਾ। ਸਾਰਿਆਂ ਦੇ ਦੁਪੱਟਿਆਂ ਦੇ ਉੱਪਰ ਲੈਸਿਸ ਵਗੈਰਾ ਲਗਾ ਕੇ ਫਿਨਿਸ਼ਿੰਗ ਦਿੱਤੀ ਹੋਈ ਆ। ਇਸ ਤੋਂ ਅਗਲਾ ਕਲਰ ਆ ਗਿਆ ਜੀ ਇਹ ਵਾਲਾ, ਇਹਦੇ ਨਾਲ ਜਿਹੜਾ ਦੁਪੱਟਾ ਰਹੂਗਾ ਇਹ ਵਾਲਾ। ਇਸ ਤੋਂ ਅਗਲਾ ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ ਪਿੰਕ ਕਲਰ ਜੀ, ਜਿਹਨੂੰ ਰਾਣੀ ਕਲਰ ਵੀ ਬੋਲ ਦਿੰਦੇ ਆ, ਉਹ ਵਾਲਾ ਕਲਰ ਆ ਗਿਆ। ਦੁਪੱਟਾ ਵੀ ਇਹਦਾ ਬਹੁਤ ਸੋਹਣਾ ਦੁਪੱਟਾ ਜਿਹਾ ਹੋਇਆ ਹੋਇਆ ਟਾਈ ਐਂਡ ਡਾਈ ਦੇ ਵਿੱਚ। ਇਸ ਤੋਂ ਅਗਲਾ ਕਲਰ ਆ ਗਿਆ ਜੀ ਇਹ ਵਾਲਾ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਜਿਹਾ ਕਲਰ ਹੈਗਾ ਤੇ ਇਹਦੇ ਨਾਲ ਵੀ ਦੁਪੱਟਾ ਟਾਈ ਐਂਡ ਡਾਈ ਦਾ।
ਇਸ ਤੋਂ ਅਗਲਾ ਕਲਰ ਆ ਗਿਆ ਇਹ ਵਾਲਾ, ਇਹਦਾ ਦੁਪੱਟਾ ਵੀ ਬਹੁਤ ਸੋਹਣਾ ਗਾ। ਇਸ ਤੋਂ ਅਗਲਾ ਕਲਰ ਆ ਗਿਆ ਇਹ ਵਾਲਾ ਪਰਪਲ ਕਲਰ, ਜੋ ਕਿ ਆਪਾਂ ਨੇ ਲਾਸਟ ਈਅਰ ਵੀ ਅਪਡੇਟ ਕੀਤਾ ਸੀਗਾ। ਇਸ ਦਾ ਬਹੁਤ ਹੀ ਵਧੀਆ ਰਿਸਪੌਂਸ ਰਿਹਾ। ਤੇ ਜੋ ਕਲਰ ਆਪਾਂ ਨੇ ਓਪਨ ਕਰਕੇ ਦਿਖਾਇਆ ਹੋਇਆ ਜੀ, ਇੱਕ ਕਲਰ ਉਹ ਵਾਲਾ ਆ ਗਿਆ, ਇੱਕ ਇਹ ਸੇਮ ਹੀ ਕਲਰ ਆ ਗਿਆ ਜੋ ਅਸੀਂ ਪਹਿਲਾਂ ਤੁਹਾਨੂੰ ਦਿਖਾਇਆ ਸੀ। ਇਹਨਾਂ ਚੋਂ ਕੋਈ ਵੀ ਸੂਟ ਤੁਸੀਂ ਲੈਣਾ ਚਾਹੁੰਦੇ ਹੋ, ਜੋ ਸੂਟ ਅੱਜ ਆਪਾਂ ਦਿਖਾਏ ਆ, ਤਾਂ ਤੁਸੀਂ ਸਾਡੇ WhatsApp number ਤੇ ਸਾਨੂੰ ਮੈਸੇਜ ਕਰ ਸਕਦੇ ਹੋ। 9855462231 ਵਾਲੇ ਨੰਬਰ ਦੇ ਉੱਪਰ ਤੁਸੀਂ ਸਾਨੂੰ ਮੈਸੇਜ ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਅਗਰ ਤੁਸੀਂ ਸੇਮ ਡਿਜ਼ਾਈਨ ਨੂੰ ਲਾਈਨਿੰਗ ਦੇ ਵਿੱਚ ਲੈਣਾ ਚਾਹੁੰਦੇ ਹੋ, ਲਾਈਨਿੰਗ ਵਾਲੇ ਦੇ ਉੱਪਰ ਵੀ ਇਹ ਵਾਲਾ ਸੂਟ ਰੈਡੀ ਹੋਇਆ ਹੋਇਆ। ਬਾਕੀ ਤੁਸੀਂ ਕਿਸੇ ਵੀ ਕਲਰ ਦੇ ਉੱਪਰ, ਕਿਸੇ ਵੀ ਫੈਬਰਿਕ ਦੇ ਉੱਪਰ ਜਿਹੜਾ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਜੀ। ਮਿਲਦੇ ਹਾਂ ਕੱਲ ਕਿਸੇ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਆਰਟੀਕਲ ਦੇ ਨਾਲ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਐਂਡ ਸ਼ੇਅਰ ਕਰਕੇ ਮੇਰੀਆਂ ਉਹਨਾਂ ਭੈਣਾਂ ਤੱਕ ਜ਼ਰੂਰ ਪਹੁੰਚਾਉਣਾ ਜਿਹੜੇ ਕਿ ਆਪਣਾ ਘਰ ਤੋਂ ਬੈਠ ਕੇ ਆਨਲਾਈਨ ਸ਼ਾਪਿੰਗ ਕਰਨਾ ਚਾਹੁੰਦੀਆਂ ਨੇ ਜਾਂ ਆਪਣਾ ਘਰ ਬੈਠ ਕੇ ਐਵੇਂ ਦੇ ਸੋਹਣੇ ਸੋਹਣੇ ਡਿਜ਼ਾਈਨਰ ਸੂਟ ਮੰਗਵਾਉਣਾ ਚਾਹੁੰਦੀਆਂ ਨੇ ਜੀ। ਅਗਰ ਤੁਸੀਂ ਕੋਈ ਵੀ ਸੂਟ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ। ਕਿਸੇ ਦੀ ਵੀ ਓਪਨ ਫੋਟੋ ਚਾਹੀਦੀ ਆ, ਲਾਈਕ ਜਿੱਦਾਂ ਕਿ ਇਹ ਵਾਲੇ ਦੀ ਓਪਨ ਫੋਟੋ ਕਿ ਆਪਾਂ ਨੇ ਕੀਤੀ ਹੋਈ ਆ, ਤਾਂ ਤੁਸੀਂ ਮੇਰੇ ਨੰਬਰ ਤੇ ਮੈਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਆਪਾਂ ਤੁਹਾਨੂੰ ਸੈਪਰੇਟ ਜਿਹੜੀ ਆ ਓਪਨ ਕਰਕੇ ਪਿਕ ਵੀ ਸੈਂਡ ਕਰ ਦਾਂਗੇ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਜੀ। ਮਿਲਦੇ ਹਾਂ ਕੱਲ ਕਿਸੇ ਨਵੇਂ ਆਰਟੀਕਲ ਦੇ ਨਾਲ, ਕਿਸੇ ਨਵੇਂ ਡਿਜ਼ਾਈਨ ਦੇ ਨਾਲ। ਹੁਣ ਦਿਓ ਇਜਾਜ਼ਤ ਜੀ, ਸਤਿ ਸ਼੍ਰੀ ਅਕਾਲ ਐਂਡ ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ।